ਵੱਡੇ ਪੱਧਰ ਤੇ ਖਬਰਾਂ ਆ ਰਹੀਆਂ ਨੇ ਕਿ ਕੋਈ ਸਕੈਮ ਵਗੈਰਾ ਵੀ ਹੋ ਰਹੇ ਆ, ਕੁਝ ਸ਼ਰਾਰਤੀ ਅਨਸਰ ਜਿਹੜੇ ਉਹ ਇਸ ਮੌਕੇ ਦਾ ਫਾਇਦਾ ਉਠਾ ਰਹੇ।
ਤੇ ਇੱਥੇ ਨਾ ਕੋਈ ਕਈ ਬੰਦੇ ਪਾਲਿਸੀ ਲਾ ਜਾਂਦੇ, ਆਪਦਾ ਲੋਗੋ ਲਾ ਕੇ ਨਾ, ਵੀਡੀਓ ਬਣਾ ਕੇ, ਸਕੈਨਰ ਲਾ ਕੇ ਕਿ ਆਂਹਦੇ ਅਸੀਂ ਇੱਥੇ ਸੇਵਾ ਕਰਾ ਰਹੇ ਹਾਂ, ਤੁਸੀਂ ਸਾਨੂੰ ਸਕੈਨਰ ਦੇ ਵਿੱਚ ਪੈਸੇ ਸੈਂਡ ਕਰੋ।
ਸਕੈਨਰ ਵਗੈਰਾ ਲਾ
ਪਰ ਇੱਥੇ ਲੋਕੀ ਫਾਇਦਾ ਚੱਕਣ ਡਏ ਨੇ, ਦੁਕਾਨਦਾਰੀਆਂ ਵਾਲੇ ਫਾਇਦਾ ਚੱਕਣ ਡਏ ਨੇ, ਲੋਗੋ ਵਾਲੇ ਫਾਇਦਾ ਚੁੱਕਣ ਡਏ, ਸਾਡਾ ਲੋਗੋ ਲੱਗੇ। ਲੋਗੋ ਤੋਂ ਅਸੀਂ ਦੂਰ ਇਸ ਚੀਜ਼ ਤੋਂ, ਕਿਉਂਕਿ ਇਹ ਬਾਬੇ ਨਾਨਕ ਦਾ ਲੰਗਰ ਹੈ। 20 ਰੁਪਈਆਂ ਤੋਂ ਸਟਾਰਟ ਹੋਇਆ। ਵੇਖੋ ਤੁਸੀਂ ਧਿਆਨ ਦਿਓ ਇਹਨੂੰ। ਸਾਡੇ ਤੋਂ ਮੈਸੇਜ ਸਾਡਾ ਮੇਨ ਉਹਨਾਂ ਦੇ ਆ, ਜਿਹੜੇ ਵੀਰ ਆਪਦਾ ਲੋਗੋ ਲਾ ਕੇ ਕਿ ਸੇਵਾ ਕਰਨਾ ਚਾਹੁੰਦੇ। ਇਹ ਸੇਵਾ ਉਹ ਟਾਈਮ ਲੰਘ ਗਿਆ, ਇਹ ਵੇਦਾਂ ਤੋਂ ਉੱਪਰ ਹੈ, ਰਾਜਨੀਤੀ ਉੱਪਰ ਲੰਗਰ ਚੱਲਿਆ। ਕਿ ਮੰਨ ਕੇ ਨਾ ਕੋਈ ਆਮ ਆਦਮੀ ਪਾਰਟੀ ਦਾ ਇੱਥੇ ਲੋਗੋ ਹੈ, ਨਾ ਭਾਈ ਅੰਮ੍ਰਿਤਪਾਲ ਦੀ ਪਾਰਟੀ ਦਾ ਲੋਗੋ ਹੈ। ਹਾਲਾਂਕਿ ਮੈਂ ਭਾਈ ਅੰਮ੍ਰਿਤਪਾਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਆਗੂ, ਆਪਾਂ ਵੀ ਆਗੂਆਂ ਦੇ ਵਿੱਚ ਤਿਣਕਾ ਹੈਗੇ ਆ, ਪਰ ਇਸ ਟਾਈਮ ਜਿਹੜਾ ਜਜ਼ਬਾ ਆਪਣਾ ਨਾ, ਉਹ ਉੱਪਰ ਹੈ। ਬਾਬਾ ਨਾਨਕ ਪਹਿਲੋਂ ਆਇਆ ਸਾਰਿਆਂ ਤੋਂ, ਜਿੰਨੀਆਂ ਪਾਰਟੀਆਂ ਆਈਆਂ ਨੇ ਸਾਰੀਆਂ ਬਾਅਦ ਚ ਆਈਆਂ ਨੇ।
ਜਜ਼ਬਾ ਸਰਬੱਤ ਦੇ ਭਲੇ ਦਾ ਜੀ।
ਸਰਬੱਤ ਦੇ ਭਲੇ। ਇਸ ਟਾਈਮ ਆਪਣਾ ਹੁੰਗਾਰਾ ਹੈ ਜਨਤਾ ਦੇ ਨਾਲ ਖੜਨ ਦਾ, ਉਹਨਾਂ ਦਾ ਦਰਦ ਵੇਖਣ ਦਾ, ਉਹਨਾਂ ਦਾ ਦੁੱਖ ਤਕਲੀਫ, ਉਹਨਾਂ ਦੇ ਉੱਤੇ ਕੀ ਕੀ ਬੀਤਣ ਡਿਆ ਵਾ, ਉਹਨਾਂ ਦੇ ਘਰ ਗਿਆ ਚਲੇ, ਉਹਨਾਂ ਦਾ ਮਾਲ ਡੰਗਰ ਗਿਆ ਚਲਾ। ਸੁੱਕੇ ਤੇ ਬੈਠਾ ਜਿਹੜਾ ਉਹ ਰਾਜਾ ਹੈ, ਉਹਨੂੰ ਨਾ ਰੱਬ ਅੱਜ ਭੁੱਖ ਪਾਵੇ ਨਾ ਕੱਲ੍ਹ ਪਾਵੇ, ਸਾਰੀ ਜ਼ਿੰਦਗੀ ਦਾ ਉਹ ਰਾਜਾ ਹੈ। ਤੇ ਜਿਹੜਾ ਗਿੱਲੇ ਦੇ ਵਿੱਚ ਆ ਗਿਆ, ਪਾਣੀ ਦੀ ਹਾੜ ਥੱਲੇ ਆ ਗਿਆ, ਇਹਨਾਂ ਦਾ ਨਾ 6 ਮਹੀਨੇ ਦਾ ਘਾਟਾ, ਸਾਲ ਦਾ ਘਾਟਾ, ਘੱਟ ਤੋਂ ਘੱਟ 5 ਸਾਲ ਆਪਾਂ ਜਿਹੜੇ ਪਾਣੀ 'ਚ ਡੁੱਬ ਗਏ, ਉਹਨਾਂ ਦਾ ਘਾਟਾ ਪੂਰਾ ਕਰ ਹੀ ਨਹੀਂ ਸਕਦੇ। ਉਹਨਾਂ ਜਿਹੜਾ ਟਰਾਲੀ ਦੇ ਉੱਤੇ ਚੜ੍ਹ ਕੇ ਬੋਲਿਆ ਕਿ ਸਾਨੂੰ ਤੀਰੋਂ ਖਰੂੰਡ ਮਾਰੇ ਨੇ, ਸਾਨੂੰ ਝਰੀਟਾਂ ਮਾਰੀਆਂ, ਉਹ ਸੱਚੇ ਜੇ ਉਹ ਆਪਣੇ ਵਾਸਤੇ ਖੜਨ ਵਾਸਤੇ ਇੱਥੇ ਆਏ ਆ, ਮੰਨ ਕੇ ਚਲੋ ਕਿੱਡੀ ਦੂਰੋਂ ਆਪਣੇ ਵਾਸਤੇ ਲੰਗਰ ਲੈ ਕੇ ਆ, ਮਿਹਨਤ ਕੀਤੀ ਉਹਨਾਂ ਨੇ, ਤੇ ਆਪਾਂ ਖਰੂੰਡ ਮਾਰਨਾ ਆਪਣਾ ਫਰਜ਼ ਨਹੀਂ ਬਣਦਾ।
ਬਾਕੀ ਜਿਹੜੀ ਸਕੈਮ ਵਾਲੀ ਗੱਲ ਆ, ਉਹ ਇੱਕ ਦੋ ਬੰਦਿਆਂ ਨੇ ਅੱਗੇ ਵੀ ਵੀਡੀਓ ਬਣਾ ਕੇ ਇੱਥੇ, ਉੱਥੇ ਸਕੂਲ ਦੇ ਵਿੱਚ ਵੀ ਲੰਗਰ ਚੱਲਦਾ ਪਿਆ ਸੀ, ਇੱਥੇ ਵੀ ਉਹ ਵੀਡੀਓ ਬਣਾਈ, ਵੀਡੀਓ ਬਣਾ ਕੇ ਉੱਤੇ ਆਪਦਾ ਸਕੈਨਰ ਲਾਇਆ ਹੋਇਆ, ਉਹਦੇ ਵਿੱਚ ਲੋਕਾਂ ਨੂੰ ਪੈਸੇ ਪਵਾ ਰਹੇ ਆ ਕਿ ਅਸੀਂ ਸੇਵਾ ਕਰ ਰਹੇ ਆ।
ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਹੜ੍ਹ ਰਾਹਤ ਕੇਂਦਰ ਪਿੰਡ ਫੱਤੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹਾਂ। ਤੁਸੀਂ ਇੱਕ ਵਾਰੀ ਮੌਕੇ ਦੇ ਹਾਲਾਤ ਦੇਖ ਸਕਦੇ ਹੋ। ਪਿੱਛੇ ਜਿਹੜਾ ਕਾਫੀ ਵੱਡੇ ਪੱਧਰ ਤੇ ਸਤਲੁਜ ਦਾ ਪਾਣੀ, ਦਰਿਆ ਦਾ ਪਾਣੀ ਜਿਹੜਾ ਹਰੀਕੇ ਹੈੱਡਵਰਕਸ ਤੋਂ ਜਿਹੜਾ ਅੱਗੇ ਆ ਰਿਹਾ ਹੈਗਾ। ਸੋ ਹੜ੍ਹ ਰਾਹਤ ਕੇਂਦਰ ਪਿੰਡ ਫੱਤੇਵਾਲਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਇੱਥੇ ਵੱਡੇ ਪੱਧਰ ਤੇ। ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੋਰਡ ਵੀ ਲੱਗਿਆ ਹੋਇਆ ਪਿੰਡ ਫੱਤੇਵਾਲੇ ਦਾ, ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਤਾਂ ਵੱਡੇ ਪੱਧਰ ਤੇ ਰਾਹਤ ਸਮੱਗਰੀ ਵੀ ਇੱਥੇ ਪਹੁੰਚ ਰਹੀ ਹੈ ਵੱਡੇ ਪੱਧਰ ਤੇ, ਤੇ ਨਾਲ ਹੀ ਕੁਝ ਲੋਕ ਇਸ ਮੌਕੇ ਨੂੰ ਜਿਹੜਾ ਆਪਣੀ ਕਮਾਈ ਦਾ ਸਾਧਨ ਵੀ ਬਣਾ ਰਹੇ ਹੈਗੇ। ਵੱਡੇ ਪੱਧਰ ਤੇ ਖਬਰਾਂ ਆ ਰਹੀਆਂ ਨੇ ਕਿ ਕੋਈ ਸਕੈਮ ਵਗੈਰਾ ਵੀ ਹੋ ਰਹੇ ਆ, ਕੁਝ ਸ਼ਰਾਰਤੀ ਅਨਸਰ ਜਿਹੜੇ ਉਹ ਇਸ ਮੌਕੇ ਦਾ ਫਾਇਦਾ ਉਠਾ ਰਹੇ ਹੈਗੇ। ਸੋ ਆਪਾਂ ਇੱਥੇ ਗੱਲਬਾਤ ਵੀ ਕਰਾਂਗੇ, ਜੋ ਹਾਲਾਤ ਹੈਗੇ ਮੌਕੇ ਦੇ, ਇੱਕ ਵਾਰੀ ਆਪਾਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ। ਇੱਕ ਵਾਰੀ ਦੂਰ ਤੱਕ ਤੁਸੀਂ ਵਿਖਾ ਸਕਦੇ ਹੋ ਹਾਲਾਤ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ, ਜਿਹੜੇ ਅੰਦਰ ਪ੍ਰਭਾਵਿਤ ਲੋਕ ਹੈਗੇ ਆ, ਉਹ ਆਪਣੇ ਘਰਾਂ ਦੇ ਵਿੱਚੋਂ ਬਾਹਰ ਕੋਈ ਰਸਦ ਪਾਣੀ ਲੈਣ ਜਾਂ ਘਰੋਂ ਉੱਠ ਕੇ ਆ ਰਹੇ ਹੈਗੇ ਆ, ਕੋਈ ਮਾਲ ਡੰਗਰ ਦਾ ਦੁੱਧ ਵਗੈਰਾ ਵੀ ਬਾਹਰ ਲੈ ਕੇ ਆ ਰਹੇ ਆ, ਕਿਉਂਕਿ ਵੱਡੇ ਪੱਧਰ ਤੇ ਏਰੀਆ 4-5 ਕਿਲੋਮੀਟਰ, 6 ਕਿਲੋਮੀਟਰ ਦਾ ਆਸ਼ੀਕੇ, ਮਾਛੀਕੇ ਤੇ ਆਲੇ ਵਾਲਾ ਤੇ ਫੱਤੇਵਾਲਾ ਦਾ ਏਰੀਆ ਸਾਰਾ ਹੈਗਾ। ਸੋ ਆਪਾਂ ਇੱਥੇ ਬਾਈ ਜੀ ਹੁਣਾਂ ਨਾਲ ਇੱਧਰ ਗੱਲਬਾਤ ਵੀ ਕਰ ਲਾਂਗੇ। ਇੱਕ ਵਾਰੀ ਆਪਾਂ ਫਤਿਹ ਵੀ ਸਾਰਿਆਂ ਨੂੰ ਬੁਲਾ ਲੈਂਦੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਜਿੱਥੇ ਸਾਡੇ ਤੇ ਸਤਲੁਜ ਹੜ੍ਹਾਂ ਨੇ ਲਗਾਤਾਰ ਸਾਡੀ ਫਸਲਾਂ ਦੀ ਬਰਬਾਦੀ ਕੀਤੀ, ਘਰਾਂ ਦੀ ਬਰਬਾਦੀ ਕੀਤੀ ਤੇ ਜ਼ਮੀਨਾਂ ਵੀ ਜਿਹੜਾ ਹੜ੍ਹ ਜਿਹੜਾ ਰੋੜ੍ਹ ਕੇ ਲੈ ਕੇ ਜਾ ਰਹੇ, ਲਗਾਤਾਰ ਪਾਣੀ ਜਿਹੜਾ ਚੱਲ ਰਿਹਾ ਹੈਗਾ ਮਹੀਨੇ ਤੋਂ ਉੱਪਰ, ਤਾਂ ਉੱਥੇ ਕੁਝ ਲੋਕ ਇਸ ਮੌਕੇ ਦਾ ਗਲਤ ਫਾਇਦਾ ਵੀ ਉਠਾ ਰਹੇ ਆ। ਕੀ ਕਹਿਣਾ ਚਾਹੁੰਦੇ ਉਹਨਾਂ ਤੋਂ?
ਇਹਦੇ ਬਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੀਡੀਆ ਦੇ ਰਾਹੀਂ ਅਸੀਂ ਮੈਸੇਜ ਦੇਣਾ ਚਾਹੁੰਦੇ ਸਾਰੀ ਸੰਗਤ ਨੂੰ ਕਿ ਲੋਗੋ ਲੱਗ ਰਹੇ ਨੇ ਅੱਜ ਕੱਲ੍ਹ, ਹਰ ਇੱਕ ਚੀਜ਼ ਦਾ ਲੋਗੋ ਹੈ। ਤੇ ਇੱਥੇ ਨਿਸ਼ਕਾਮ ਸੇਵਾ ਚੱਲ ਰਹੀ ਬਾਬੇ ਨਾਨਕ ਦੀ, 13 13 ਹੱਟ ਖੋਲ੍ਹਿਆ ਲੰਗਰ ਦਾ। ਇਹ ਫੱਤੇ ਵਾਲੇ, ਪਿੰਡ ਫੱਤੇ ਵਾਲੇ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ ਲੰਗਰ ਚੱਲ ਰਿਹਾ ਇੱਥੇ। ਤੇ ਇੱਥੇ ਨਾ ਕੋਈ ਕਈ ਬੰਦੇ ਪਾਲਿਸੀ ਲਾ ਜਾਂਦੇ, ਆਪਦਾ ਲੋਗੋ ਲਾ ਕੇ ਨਾ, ਵੀਡੀਓ ਬਣਾ ਕੇ, ਸਕੈਨਰ ਲਾ ਕੇ ਕਿ ਆਂਹਦੇ ਅਸੀਂ ਇੱਥੇ ਸੇਵਾ ਕਰਾ ਰਹੇ ਹਾਂ, ਤੁਸੀਂ ਸਾਨੂੰ ਸਕੈਨਰ ਦੇ ਵਿੱਚ ਪੈਸੇ ਸੈਂਡ ਕਰੋ।
ਸਕੈਨਰ ਵਗੈਰਾ ਲਾ
ਹਾਂ। ਕੱਲ੍ਹ ਇੱਕ ਗੇਮ ਖੇਡੀ ਗਈ ਇੱਥੇ, ਉਹਦੇ ਵਾਸਤੇ ਆਪਾਂ ਤੁਹਾਨੂੰ ਇੱਥੇ ਸੱਦਿਆ ਵਾ ਕਿ ਉਹ ਗੇਮ ਦਾ ਆਪਾਂ ਨੂੰ ਲੋਕ, ਜਿਹੜੀ ਜਨਤਾ ਹੁੰਦੀ ਨਾ, ਇਹ ਚੁੰਟੀ ਜਿਹੜੀ ਸਿੱਖ ਕੌਮ ਹੈ, ਇਹ ਭੋਲੀ ਹੈ।
ਭਾਵੁਕ ਵੀ।
ਭਾਵੁਕ ਜ਼ਿਆਦੇ ਹੜ੍ਹ ਪੀੜਤਾਂ ਵਾਸਤੇ। ਕੱਲ੍ਹ ਉਧਰੋਂ ਰਾਜਸਥਾਨ ਦੇ ਵਿੱਚੋਂ ਵੀ ਆ ਸੇਵਾ ਲੈ ਕੇ ਆਇਆ, ਰਾਤ ਵੀ ਇੱਥੇ ਰਹੇ ਆ, ਪ੍ਰਸ਼ਾਦਾ ਪਾਣੀ ਉਹਨਾਂ ਰਾਤ ਛਕਿਆ ਹੈ। ਉਹ ਮੌਲਵੀ ਸਾਹਿਬ ਰਾਜਸਥਾਨ ਤੋਂ ਘੱਟ ਤੋਂ ਘੱਟ 32 ਜਣੇ ਆਏ, ਬਹੁਤ ਜਣੇ। ਤੇ ਆ ਇੱਧਰ ਮੱਠੀਆਂ ਦੇ ਕੇ ਗਏ ਨੇ, ਗੰਢੇ ਦੇ ਕੇ ਗਏ ਨੇ। ਸੇਵਾ ਉਹਨੀ ਅਟੁੱਟ ਏ। ਸਾਰੇ ਪੰਜਾਬ ਦੇ ਵਿੱਚ ਦੁੱਖ ਬੜਾ ਤਕੜਾ ਹੈ ਆਪਣਾ ਨੂੰ ਇਹ ਪਾਣੀ ਦਾ, ਜਿਹੜੇ ਪਾਣੀ ਦੇ ਵਿੱਚ ਸਾਰੇ ਲੋਕ ਪਿੰਡਾਂ ਵਾਲੇ ਭੋਲੇ ਡੁੱਬੇ ਪਏ ਨੇ, ਪਰ ਇੱਥੇ ਲੋਕੀ ਫਾਇਦਾ ਚੱਕਣ ਡਏ ਨੇ, ਦੁਕਾਨਦਾਰੀਆਂ ਵਾਲੇ ਫਾਇਦਾ ਚੱਕਣ ਡਏ ਨੇ, ਲੋਗੋ ਵਾਲੇ ਫਾਇਦਾ ਚੁੱਕਣ ਡਏ, ਸਾਡਾ ਲੋਗੋ ਲੱਗੇ। ਲੋਗੋ ਤੋਂ ਅਸੀਂ ਦੂਰ ਇਸ ਚੀਜ਼ ਤੋਂ, ਕਿਉਂਕਿ ਇਹ ਬਾਬੇ ਨਾਨਕ ਦਾ ਲੰਗਰ ਹੈ। 20 ਰੁਪਈਆਂ ਤੋਂ ਸਟਾਰਟ ਹੋਇਆ, ਵੇਖੋ ਤੁਸੀਂ ਧਿਆਨ ਦਿਓ ਇਹਨੂੰ। ਸਾਡੇ ਤੋਂ 7000 ਰੁਪਈਏ ਦਾ ਅਸੀਂ ਸਮਾਨ ਲੈ ਕੇ ਆਏ ਦੋ ਜਣੇ, ਦੋ ਸਿੰਘ, ਤੇ ਦੋ ਸਿੰਘਾਂ ਤੋਂ ਸਟਾਰਟ ਹੋਇਆ ਲੰਗਰ ਸਾਡੇ ਤੋਂ। ਸਾਡਾ ਲੰਗਰ ਜਿਹੜਾ ਹੈਗਾ ਇਹ ਬਾਬੇ ਨਾਨਕ ਦਾ ਲੰਗਰ 12 ਵਜੇ ਤੱਕ ਹੀ ਨਿਬੜ ਗਿਆ ਸੀ। 12 ਵਜੇ ਤੱਕ ਖਾਲੀ ਹੋ ਗਿਆ ਸੀ। ਇਹ ਬਾਬੇ ਨੇ ਸਾਰੀਆਂ ਸੰਗਤਾਂ ਦੂਰੋਂ ਨੇੜਿਓਂ, ਕੋਈ ਕਿਤੋਂ ਲੈ ਕੇ, ਕੋਈ ਹਰਿਆਣੇ ਲੈ ਕੇ ਆਉਂਦਾ, ਕੋਈ ਕਿਤੋਂ ਲੈ ਕੇ ਆਉਂਦਾ, ਤੇ ਅਟੁੱਟ ਭਰਿਆ ਪਿਆ ਲੰਗਰ, ਭੰਡਾਰ ਭਰਿਆ ਪਿਆ ਹੈ। ਪਰ ਮੈਸੇਜ ਸਾਡਾ ਮੇਨ ਉਹਨਾਂ ਦੇ ਆ, ਜਿਹੜੇ ਵੀਰ ਆਪਦਾ ਲੋਗੋ ਲਾ ਕੇ ਕਿ ਸੇਵਾ ਕਰਨਾ ਚਾਹੁੰਦੇ। ਇਹ ਸੇਵਾ ਉਹ ਟਾਈਮ ਲੰਘ ਗਿਆ। ਇਹ ਵੇਦਾਂ ਤੋਂ ਉੱਪਰ ਹੈ, ਰਾਜਨੀਤੀ ਉੱਪਰ ਲੰਗਰ ਚੱਲਿਆ ਕਿ ਮੰਨ ਕੇ ਨਾ ਕੋਈ ਆਮ ਆਦਮੀ ਪਾਰਟੀ ਦਾ ਇੱਥੇ ਲੋਗੋ ਹੈ, ਨਾ ਭਾਈ ਅੰਮ੍ਰਿਤਪਾਲ ਦੀ ਪਾਰਟੀ ਦਾ ਲੋਗੋ ਹੈ। ਹਾਲਾਂਕਿ ਮੈਂ ਭਾਈ ਅੰਮ੍ਰਿਤਪਾਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਆਗੂ ਆ, ਭਾਵੇਂ ਆਗੂਆਂ ਦੇ ਵਿੱਚ ਤਿਣਕਾ ਹੈਗੇ ਆ, ਪਰ ਇਸ ਟਾਈਮ ਜਿਹੜਾ ਜਜ਼ਬਾ ਆਪਣਾ ਨਾ, ਉਹ ਉੱਪਰ ਹੈ। ਬਾਬਾ ਨਾਨਕ ਪਹਿਲੋਂ ਆਇਆ ਸਾਰਿਆਂ ਤੋਂ, ਜਿੰਨੀਆਂ ਪਾਰਟੀਆਂ ਆਈਆਂ ਨੇ ਸਾਰੀਆਂ ਬਾਅਦ ਚ ਆਈਆਂ ਨੇ।
ਜਜ਼ਬਾ ਸਰਬੱਤ ਦੇ ਭਲੇ ਦਾ ਜੀ।
ਸਰਬੱਤ ਦੇ ਭਲੇ। ਇਸ ਟਾਈਮ ਆਪਣਾ ਹੁੰਗਾਰਾ ਹੈ ਜਨਤਾ ਦੇ ਨਾਲ ਖੜਨ ਦਾ, ਉਹਨਾਂ ਦਾ ਦਰਦ ਵੇਖਣ ਦਾ, ਉਹਨਾਂ ਦਾ ਦੁੱਖ ਤਕਲੀਫ, ਉਹਨਾਂ ਦੇ ਉੱਤੇ ਕੀ ਕੀ ਬੀਤਣ ਡਿਆ ਵਾ, ਉਹਨਾਂ ਦੇ ਘਰ ਗਿਆ ਚਲੇ, ਉਹਨਾਂ ਦਾ ਮਾਲ ਡੰਗਰ ਗਿਆ ਚਲਾ। ਹਾਲਾਂਕਿ ਇੱਧਰਲੇ ਪਾਸੇ ਮੈਂ ਨਾ ਜਿਹੜਾ ਸੁੱਕੇ ਤੇ ਬੈਠਾ ਨਾ, ਉਹ ਰਾਜਾ ਹੈ।
ਸੁੱਕੇ ਤੇ ਬੈਠਾ ਜਿਹੜਾ ਉਹ ਰਾਜਾ ਹੈ, ਉਹਨੂੰ ਨਾ ਰੱਬ ਅੱਜ ਭੁੱਖ ਪਾਵੇ ਨਾ ਕੱਲ੍ਹ ਪਾਵੇ, ਸਾਰੀ ਜ਼ਿੰਦਗੀ ਦਾ ਉਹ ਰਾਜਾ ਹੈ। ਤੇ ਜਿਹੜਾ ਗਿੱਲੇ ਦੇ ਵਿੱਚ ਆ ਗਿਆ, ਪਾਣੀ ਦੀ ਹਾੜ ਥੱਲੇ ਆ ਗਿਆ, ਇਹਨਾਂ ਦਾ ਨਾ 6 ਮਹੀਨੇ ਦਾ ਘਾਟਾ, ਸਾਲ ਦਾ ਘਾਟਾ, ਘੱਟ ਤੋਂ ਘੱਟ 5 ਸਾਲ ਆਪਾਂ ਜਿਹੜੇ ਪਾਣੀ 'ਚ ਡੁੱਬ ਗਏ, ਉਹਨਾਂ ਦਾ ਘਾਟਾ ਪੂਰਾ ਕਰ ਹੀ ਨਹੀਂ ਸਕਦੇ। ਕਈ ਵੀਰ ਮੇਰੇ ਇੱਥੇ ਇਹ ਵੀ ਕਹਿ ਦਿੰਦੇ ਆ ਕਿ ਬਾਬਾ ਜੀ, ਤੁਸੀਂ ਐਂ ਨੂੰ ਲੰਗਰ ਭੇਜੀ ਜਾਂਦੇ, ਟਰਾਲੀਆਂ ਦੇਗਾਂ ਦਾ ਮੂੰਹ ਐਂ ਨੂੰ ਪੁੱਠਾ ਚੱਲਦਾ ਹੈ, ਹੁਣ ਸਿੱਧਾ ਤੁਸੀਂ ਕਰਤਾ ਹੈ। ਕਈ ਇਤਰਾਜ਼ ਕਰਦੇ ਆ ਕਿ ਜਦੋਂ ਦੇ ਬਾਬਾ ਜੀ ਆ ਗਏ ਤੇ ਐਂ ਨੂੰ ਦੇਗਾਂ ਇਹਨਾਂ ਪਾਣੀ ਵਾਲੇ ਲਵਾ ਦੀਆਂ। ਮੈਂ ਕਿਹਾ ਵੀਰੋ, ਇਹ ਤੁਸੀਂ ਗਲਤ ਸੋਚਦੇ ਪਏ ਜੇ। ਆਪਣੀ ਸੋਚ ਇਹ ਨਹੀਂ ਗੀ, ਆਪਣੀ ਸੋਚ ਹੈ ਬਾਬੇ ਨਾਨਕ ਦੀ 13-13 ਵਾਲੇ ਲੰਗਰ ਦੀ। ਉਹ 20 ਰੁਪਈਆਂ ਤੋਂ ਸਟਾਰਟ ਹੋਇਆ ਹੈ ਲੰਗਰ, ਉਹ ਨਹੀਂ ਮੁੱਕਦਾ। ਜਿਹੜੀਆਂ ਸੰਗਤਾਂ ਦੂਰੋਂ ਨੇੜੇ, ਕੋਈ ਕੈਨੇਡਾ ਤੋਂ ਸੇਵਾ ਕਰਾ ਰਿਹਾ, ਕੋਈ ਅਮਰੀਕਾ ਤੋਂ ਕਰਾ ਰਿਹਾ, ਕੋਈ ਨਿਊਜ਼ੀਲੈਂਡ ਤੋਂ ਸੇਵਾ ਕਰਾ ਰਿਹਾ ਹੈ, ਹੜ੍ਹ ਪੀੜਤਾਂ, ਕੋਈ ਮਿੱਟੀ ਦੀ ਸੇਵਾ ਕਰ ਰਿਹਾ ਹੈ। ਅਨੇਕਾਂ ਹੀ ਲੰਗਰ ਆਪਾਂ ਖੁਦ ਵੇਖਦੇ, ਜਿਹੜੇ ਆ ਪਿੰਡ ਵਾਲੇ ਵੀਰ ਮੇਰੇ, ਇਹਨਾਂ ਨੂੰ ਵੀ ਪਤਾ ਹੈ ਕਿੰਨੇ ਕੁ ਲੰਗਰ ਆ ਰਹੇ। ਹਾਂ, ਇੱਕ ਇਹਦੇ ਵਿੱਚ ਹੋਰ ਗੱਲ ਹੈ ਕਿ ਜਿਹੜੇ ਲੋਕ ਆਪ ਨੂੰ ਸੇਵਾ ਕਰਕੇ ਏਡੀ ਦੂਰੋਂ, ਘੱਟ ਤੋਂ ਘੱਟ ਇੱਕ ਪਿੰਡ ਦੇ ਵਿੱਚ ਗਜਾ ਕਰਨ ਜਾਵੇ ਨਾ ਬਾਬਾ, ਤੇ ਬਾਬਾ ਵੀ ਥੱਕ ਜਾਂਦਾ ਇਕੱਲਾ। ਤੇ ਘੱਟ ਤੋਂ ਘੱਟ ਜੇ ਹਰਿਆਣੇ ਦੇ ਵਿੱਚੋਂ ਸੰਗਤਾਂ ਆਈ, ਹਰਿਆਣੇ ਚੋਂ ਵੀ ਆਈ ਸੰਗਤ ਇੱਥੇ, ਰਸਤਾਂ ਲੈ ਕੇ ਆਈ, ਤੇ ਸਾਰਾ ਦਿਨ ਦੋ ਦੋ ਤਿੰਨ ਤਿੰਨ ਦਿਨ ਉਹ ਗਜਾ ਕਰਦੇ ਪਿੰਡ ਦੇ ਵਿੱਚੋਂ, ਜਿਵੇਂ ਗ੍ਰੰਥੀ ਸਿੰਘ ਗਜਾ ਕਰਦਾ ਦੁੱਧ ਦੀ, ਉਸ ਤਰ੍ਹਾਂ ਉਹ ਗਜਾ ਕਰਦੇ, ਇੱਕ ਇੱਕ ਬੋਰੀ ਇਕੱਠੀ ਕਰਦੇ, ਕੋਈ 10 ਬੋਰੀਆਂ ਇਕੱਠੀਆਂ ਕਰਦਾ, ਪੈਸੇ ਇਕੱਠੇ 2.5-2.5, 3-3 ਲੱਖ ਦਾ ਸਮਾਨ ਲੈ ਕੇ ਆਪਣੇ ਕੋਲ ਪਹੁੰਚਦੇ ਇੱਥੇ।
ਹਜ਼ਾਰਾਂ ਕਿਲੋਮੀਟਰ ਤੋਂ ਆਉਂਦੇ ਆ।
ਹਜ਼ਾਰਾਂ ਕਿਲੋ, ਪਰ ਜਿਹੜੀ ਸਾਡੀ ਸੰਗਤ ਏ, ਅੱਗੋਂ ਉਹਨਾਂ ਤੇ ਆਉਣ ਲੱਗੇ ਆਪਾਂ। ਜਿਹੜੀ ਸਾਡੀ ਸੰਗਤ ਏ, ਸਾਡਾ ਮਿੱਤਰ ਹੀ ਹਰਪਾਲ ਸਿੰਘ, ਉਹਨਾਂ ਨੇ ਪਹਿਲਾਂ ਉਧਰ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ, ਉੱਥੇ ਕੋਈ ਲੰਗਰ ਨਹੀਂ ਗਿਆ ਸੀ ਪਹਿਲਾਂ, ਉਹ ਅਗਲੇ ਇੱਕ ਬਾੜਾਂ ਵਾਲੀ, ਉੱਥੇ ਲੰਗਰ ਨਹੀਂ ਪਹੁੰਚਿਆ। ਉਹਨੇ ਉਹ ਉੱਥੇ ਆਵਾਜ਼ ਚੁੱਕੀ, ਜਾ ਕੇ ਵੀਡੀਓ ਕਵਰ ਕੀਤੀ ਤੇ ਉਹ ਸੰਗਤ ਆਉਣੀ ਸ਼ੁਰੂ ਹੋ ਗਈ ਉੱਥੇ। ਜੇ ਸੰਗਤ ਆਉਣੀ ਸ਼ੁਰੂ ਹੋ ਗਈ ਨਾ, ਹਰਪਾਲ ਸਿੰਘ ਫਿਰ ਚਾਰ ਟਰਾਲੀਆਂ ਲੈ ਕੇ, ਕਿੱਥੋਂ ਆਈ ਸੰਗਤ ਉਹ?
ਬੂੜਾ ਗੁੱਜਰ ਪਿੰਡ।
ਬੂੜਾ ਗੁੱਜਰ ਮੁਕਤਸਰ ਤੋਂ ਆਈ। ਉਹਨਾਂ ਜਿਹੜਾ ਟਰਾਲੀ ਦੇ ਉੱਤੇ ਚੜ੍ਹ ਕੇ ਬੋਲਿਆ ਕਿ ਸਾਨੂੰ ਖਰੂੰਡ ਮਾਰੇ ਨੇ, ਸਾਨੂੰ ਝਰੀਟਾਂ ਮਾਰੀਆਂ। ਉਹ ਸੱਚੇ ਜੇ ਉਹ ਆਪਣੇ ਵਾਸਤੇ ਖੜਨ ਵਾਸਤੇ ਇੱਥੇ ਆਏ ਆ, ਮੰਨ ਕੇ ਚਲੋ ਕਿੱਡੀ ਦੂਰੋਂ ਆਪਣੇ ਵਾਸਤੇ ਲੰਗਰ ਲੈ ਕੇ ਆ, ਮਿਹਨਤ ਕੀਤੀ ਉਹਨਾਂ ਨੇ, ਤੇ ਆਪਾਂ ਖਰੂੰਡ ਮਾਰਨਾ ਆਪਣਾ ਫਰਜ਼ ਨਹੀਂ ਬਣਦਾ। ਮੈਂ ਤੇ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਭਾਵੇਂ ਫੱਤੇ ਵਾਲੇ ਪਿੰਡ ਦੇ ਵਿੱਚੋਂ ਮੁੰਡੇ ਉੱਠ ਪੈਣ, ਮੈਨੂੰ ਕੋਈ ਟੀਮ ਦੇਣ 20-25 ਮੁੰਡਿਆਂ ਦੀ ਕਿ ਆਪਾਂ ਇੱਥੇ ਟੀਮ ਬਣਾਈਏ, ਜਿਹੜਾ ਐਡੀ ਦੂਰੋਂ ਆਉਂਦਾ ਪਹਿਲਾਂ ਉਹਨੂੰ ਰਾਸ਼ਨ ਪਾਣੀ ਛਕਾਈਏ। ਬਾਬੇ ਨਾਨਕ ਦਾ 13-13 ਲੰਗਰ ਚੱਲਣ ਡਿਆ 24 ਘੰਟਿਆਂ ਤੋਂ। ਜਿੱਦਾਂ ਦੇ ਇੱਥੇ ਪਹੁੰਚੇ ਆ, ਇੱਥੇ ਹੀ ਆ, ਘਰ ਵੀ ਨਹੀਂ ਗਏ ਹੈਗੇ, ਸੇਵਾ ਕਰਨ ਡਏ ਪੂਰੀ। ਤੇ ਟੀਮ ਬਣਾਈਏ, 20-25 ਬੰਦਿਆਂ ਦੀ ਟੀਮ ਹੋਵੇ ਕਿ ਜਿਹੜਾ ਬਾਹਰੋਂ ਕੋਈ ਲੰਗਰ ਲੈ ਕੇ ਆਉਂਦਾ ਨਾ ਇੱਥੇ, ਉਹਨੂੰ ਸਹੀ ਰਾਹ ਵਿਖਾ ਸਕੀਏ, ਕਿਉਂਕਿ ਸਹੀ ਰਾਹ ਦਿਸਦਾ ਨਹੀਂ ਪਿਆ ਉਹਦੇ ਵਾਸਤੇ। ਠੀਕ। ਕਿ ਜੇ
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਬਾਈ ਜੀ, ਹਾਂਜੀ, ਕਹਿਣਾ ਚਾਹੁੰਦੇ ਕੁਛ? ਨਾਂ ਦੱਸਿਓ ਇੱਕ ਵਾਰੀ ਬਾਈ ਜੀ ਆਪਣਾ।
ਆਪਣਾ ਸਾਹਿਬ ਸਿੰਘ ਜੀ।
ਠੀਕ ਹੈ ਜੀ।
ਤੇ ਇੱਥੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਮੰਨ ਕੇ ਚਲੋ ਜਿਹੜਾ ਸਕੈਮ ਕਰਦੇ ਪਏ ਲੋਕੀ ਲੋਗੋ ਵਗੈਰਾ ਲਾ ਕੇ, ਉਹ ਗਲਤ ਆ, ਉਹ ਚੀਜ਼ ਨਾ ਕਰਨ। ਉਹ ਸਾਡੀ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਸ ਚੀਜ਼ ਤੋਂ ਥੋੜ੍ਹਾ ਜਿਹਾ ਲੋਕ ਵੀ ਪਹਿਲਾਂ ਜਿਵੇਂ ਮੰਨ ਕੇ ਚਲੋ ਲੱਖ ਲੱਖ, 2-2 ਲੱਖ ਰੁਪਏ ਦਾ ਲੰਗਰ ਲੈ ਕੇ ਆਉਂਦੇ ਆ, ਉਹ ਚੀਜ਼ ਨੂੰ ਵੇਖਣ ਵੀ ਅਸੀਂ ਉੱਥੋਂ ਕੁਛ ਮੰਨ ਲਓ ਤੇਲ ਖਰਚਾ ਕਰਕੇ 5-7 ਹਜ਼ਾਰ ਦਾ, ਇੱਥੇ ਪਹਿਲਾਂ ਆਣ ਕੇ ਪੁੱਛਣ ਵੀ ਸਾਨੂੰ ਕੀ ਚਾਹੀਦਾ ਇੱਥੇ, ਕਿਹੜੀ ਚੀਜ਼ ਦੀ ਲੋੜ ਆ। ਉਹ ਚੀਜ਼ ਫਿਰ ਕੋਈ 5-10 ਦਿਨਾਂ ਤੱਕ ਜਿਹੜੀ ਚੀਜ਼ ਦੀ ਲੋੜ ਆ ਉਹ ਲੈ ਕੇ ਪਹੁੰਚਣ। ਨਾ ਕਿ ਵੀ ਇੱਥੇ ਲਿਆ ਕੇ ਰਾਸ਼ਨ ਇੱਥੇ ਸਿੱਟੀ ਜਾਣ, ਕੋਈ ਅਚਾਰ ਵਗੈਰਾ ਕੁਛ ਵੀ ਸਿੱਟਦੇ ਆ, ਉਹ ਪਿਆ ਪਿਆ ਖਰਾਬ ਹੋ ਜਾਂਦਾ, ਉਹਦਾ ਕੋਈ ਆਪਾਂ ਨੂੰ ਕਿਸੇ ਨੂੰ ਫਾਇਦਾ ਨਹੀਂ ਹੈਗਾ ਗਾ। ਉਹ ਚੀਜ਼ ਪਹਿਲਾਂ ਆਣ ਕੇ ਚੈੱਕ ਕਰਨ, ਆਣ ਕੇ ਆਉਣ, ਵੇਖਣ ਵੀ ਕਿਹੜੀ ਚੀਜ਼ ਦੀ ਲੋੜ ਆ, ਉਹ ਚੀਜ਼ ਬਾਅਦ ਦੇ ਵਿੱਚ ਕੋਈ ਜਿੰਨਾਂ ਨੂੰ ਇੱਥੇ ਲੋੜ ਆ ਵੀ ਇੰਨੇ ਦਿਨਾਂ ਤੱਕ ਲੋੜ ਆ, ਉਹ ਫਿਰ ਵਾਪਸ ਲੈ ਕੇ ਆਉਣ। ਉਹ ਫਿਰ ਉਹ ਚੀਜ਼ ਦਾ ਫਾਇਦਾ ਆਪਾਂ ਨੂੰ। ਜੇ ਆਪਾਂ ਉਹ ਲਿਆਣ ਕੇ ਇੱਥੇ ਰੱਖ ਲੈਂਦੇ ਆ, ਕੋਈ ਚੀਜ਼ ਜਿਵੇਂ ਲਈ ਆਉਂਦੇ ਆ, ਪੁੱਛਦੇ ਨਹੀਂ ਇੱਥੇ ਆਣ ਕੇ ਬਈ ਜੇ ਇੱਥੇ ਆ ਕੇ ਲੈ ਕੇ, ਇੱਥੇ ਲੈ ਕੇ ਲਾਹ ਲਓ ਜਾਂ ਕਿਵੇਂ ਵੀ ਕਰ ਲਓ, ਉਹ ਚੀਜ਼ ਖਰਾਬ ਹੁੰਦੀ ਆ, ਆਪਣਾ ਉਹਦਾ ਕੋਈ ਫਾਇਦਾ ਨਹੀਂ ਹੈਗਾ ਗਾ। ਉਹ ਪੁੱਛਣ ਆਪਾਂ ਨੂੰ ਪਹਿਲਾਂ। ਬਾਕੀ ਜਿਹੜੀ ਸਕੈਮ ਵਾਲੀ ਗੱਲ ਆ, ਉਹ ਇੱਕ ਦੋ ਬੰਦਿਆਂ ਨੇ ਅੱਗੇ ਵੀ ਵੀਡੀਓ ਬਣਾ ਕੇ ਇੱਥੇ ਉੱਥੇ ਸਕੂਲ ਦੇ ਵਿੱਚ ਵੀ ਲੰਗਰ ਚੱਲਦਾ ਪਿਆ ਸੀ, ਇੱਥੇ ਵੀ ਉਹ ਵੀਡੀਓ ਬਣਾਈ, ਵੀਡੀਓ ਬਣਾ ਕੇ ਉੱਤੇ ਆਪਦਾ ਸਕੈਨਰ ਲਾਇਆ ਹੋਇਆ, ਉਹਦੇ ਵਿੱਚ ਲੋਕਾਂ ਨੂੰ ਪੈਸੇ ਪਵਾ ਰਹੇ ਆ ਕਿ ਅਸੀਂ ਸੇਵਾ ਕਰ ਰਹੇ ਆ।
ਇਹਦੇ ਵਿੱਚ ਹੋਰ ਕਿ ਪਿੰਡਾਂ ਦੇ ਵਿੱਚ ਵੀ ਉਗਰਾਹੀਆਂ ਕੀਤੀਆਂ ਜਾ ਰਹੀਆਂ।
ਹਾਂਜੀ, ਹਾਂਜੀ।
ਹੋ ਸਕਦਾ ਮੇਰੇ ਨਾਂ ਤੇ ਕੀਤੀਆਂ ਜਾ ਰਹੀਆਂ, ਹੋ ਸਕਦਾ ਮੇਰੇ ਨਛੱਤਰ ਵੀਰ ਦੇ ਨਾਂ ਤੇ ਉਗਰਾਹੀਆਂ ਕੀਤੀਆਂ ਜਾਣ ਰਹੀਆਂ ਹਨਾ, ਕਿ ਉਹਨਾਂ ਨੂੰ ਵੀ ਸਾਡਾ ਮੈਸੇਜ ਹੈ, ਭਰਾ ਜੀ, ਅਸੀਂ ਪੈਸੇ ਦੀ ਨਹੀਂ ਡਿਮਾਂਡ ਰੱਖੀ ਇੱਥੇ ਕੋਈ, ਅਸੀਂ ਪੈਸਾ 1 ਰੁਪਈਆ ਨਹੀਂ ਲੈਂਦੇ। ਕੱਲ੍ਹ ਪਰਸੋਂ ਇੱਕ ਸਿੰਘ ਆਇਆ ਸੀ, ਉਹ ਆਂਹਦੇ, "ਬਾਬਾ ਜੀ ਸਕੈਨਰ ਦਿਓ, 50,000 ਰੁਪਈਆ ਤੁਹਾਨੂੰ ਦੇਣਾ ਵਾ।" ਤੇ ਮੈਂ ਕਿਹਾ, "ਬਾਦਸ਼ਾਹ, ਇਹ ਗੁਨਾਹਗਾਰ ਏ, ਭਾਗੀਗਾਰ ਏ, ਇਹ ਕਿੱਥੇ ਪਹੁੰਚਾਵਾਂਗੇ 50,000 ਰੁਪਈਆ ਤੁਹਾਡਾ? ਸਾਨੂੰ ਪੈਸਾ ਨਹੀਂ ਚਾਹੀਦਾ, ਅਸੀਂ ਪਰਦੇ ਦੇ ਓਹਲੇ ਸਕੈਨਰ ਦੇ ਸਕਦੇ ਹਾਂ।" ਇੱਕ ਮਿੰਟ ਬਾਬਾ ਜੀ, ਆਪਾਂ ਸਕੈਨਰ ਨਹੀਂ ਦਿੱਤਾ ਹੈਗਾ। ਇਹ ਹੱਕ ਸੱਚ ਦੀ ਕਮਾਈ ਦਾ ਬਾਬੇ ਨਾਨਕ ਦਾ ਲੰਗਰ ਹੈ 13-13। ਇੱਥੇ ਰਸਦ ਲੱਗਦੀ, ਇੱਥੇ ਪੈਸਾ ਨਹੀਂ ਲੱਗਦਾ। ਇੱਥੇ ਤੁਸੀਂ 50 ਰੁਪਈਏ ਦਿਓਗੇ, ਉਹ ਸੱਤ, ਮੈਂ ਕਿਹਾ ਤੁਸੀਂ ਲੂਣ ਦੀ ਗੁੱਥੀ ਸਾਨੂੰ ਦੇ ਦਿਓ, ਅਸੀਂ 50,000 ਨਹੀਂ ਲੈਣਾ। ਹਾਂ, ਜੇ ਤੁਸੀਂ ਪੈਸੇ ਦੇਣੇ ਆ, ਅੱਜ ਤੋਂ 20 ਦਿਨਾਂ ਬਾਅਦ ਤੁਸੀਂ ਇੱਥੇ ਆਇਆ ਜੇ, ਤੇਲ ਲੈ ਕੇ ਆਇਆ ਜੇ, ਖਾਦ ਲੈ ਕੇ ਆਇਆ ਜੇ, ਬੀਜ ਲੈ ਕੇ ਆਇਆ ਜੇ ਤੇ ਟਰੈਕਟਰ ਲੈ ਕੇ ਆਇਆ, ਉਦੋਂ ਵੀ ਤਾਂ ਸਾਡਾ ਲੰਗਰ, ਬਾਬੇ ਨਾਨਕ ਦਾ ਲੰਗਰ 13-13 ਇੱਥੇ ਚੱਲਦਾ ਹੋਊ 24 ਘੰਟੇ, ਤੁਹਾਡਾ ਸਾਥ ਦੇਵਾਂਗੇ ਅਸੀਂ, ਪਰ ਅਸੀਂ ਪੈਸਾ ਨਹੀਂ ਲੈਣਾ। ਅਸੀਂ ਰਾਹ ਸਹੀ ਦੱਸਣ, ਘੱਟ ਤੋਂ ਘੱਟ 100 ਬੰਦਿਆਂ ਦੇ ਸਾਡੇ ਕੋਲੇ ਐਡਰੈਸ ਹੋਣਗੇ ਇੱਥੇ ਕਿ ਸਹੀ ਰਾਹ ਆਪਾਂ ਵਿਖਾਉਣ ਡਏ ਉਹਨਾਂ ਨੂੰ ਕਿ ਸਹੀ ਟਾਈਮ ਤੇ ਤੁਸੀਂ ਪਹੁੰਚੋ ਇੱਥੇ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਜੀ। ਹਾਂਜੀ ਬਾਈ ਜੀ, ਆਪਾਂ ਸ਼ਾਰਟ 'ਚ ਥੋੜ੍ਹੀ ਗੱਲ ਕਰੀਏ, ਗੱਲ ਨੂੰ ਨੇੜੇ ਲੈ ਕੇ ਆਈਏ ਤਾਂ ਜਿਹੜੇ ਇੱਥੇ ਤੁਸੀਂ ਸੇਵਾ ਕਰ ਰਹੇ ਹੋ ਤਾਂ ਉਹਦੇ ਬਾਰੇ ਤੇ ਜਿਹੜਾ ਕੋਈ ਗੱਲਬਾਤ ਖਾਸ ਉਹ ਕਰਕੇ ਆਪਾਂ ਸਮਾਪਤ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਥੋੜ੍ਹੀ ਜਿਹੀ ਗੱਲ ਤਾਂ ਲੰਮੀ ਹੋਊਗੀ, ਪਰ ਹੈ ਮੁੱਦੇ ਵਾਲੀ ਆ। ਹੁਣ ਕੁਝ ਸਾਡੀ ਕੋਸ਼ਿਸ਼ ਕੀ ਆ ਵੀ ਜਿਹੜਾ ਹੁਣ ਸਾਡੇ ਲੋਕਾਂ 'ਚ ਭੇਡ ਚਾਲ ਬਹੁਤ ਆ, ਇਮੋਸ਼ਨਲ ਹੋ ਕੇ ਨਾ ਭੇਡ ਚਾਲ ਦੇ ਦਬਾ ਦਬ ਰਾਸ਼ਨ ਦਾ ਇੱਕੇ ਪਾਸੇ ਨੂੰ ਮੁਹਾਰ ਕਰ ਲੈਂਦੇ ਆ। ਸਾਡੇ ਕਹਿਣ ਦਾ ਮਤਲਬ ਕੁਝ ਲੋਕ ਉਲਟ ਕੱਢ ਰਹੇ ਆ ਕਿ ਇਹ ਰਾਸ਼ਨ ਲਿਆਉਣ ਤੋਂ ਮਨ੍ਹਾ ਕਰ ਰਹੇ ਆ।
ਬਿਲਕੁਲ ਜੀ, ਹਾਂ।
ਸਾਡੀ ਸੋਚ ਕੀ ਆ ਵੀ ਜਿਹੜੀ ਮੈਨੇਜਮੈਂਟ ਤਿਆਰ ਕੀਤੀ ਜਾਵੇ।
ਮੈਨੇਜਮੈਂਟ ਦਾ ਮਤਲਬ ਇਹ ਆ ਵੀ ਸਟੈਪ ਬਾਏ ਸਟੈਪ।
ਕੋਈ ਯੋਜਨਾਬੰਦੀ।
ਯੋਜਨਾਬੰਦੀ ਦੇ ਢੰਗ ਨਾਲ ਵੀ ਕੋਈ ਇੱਕ ਹਫ਼ਤਾ ਪਹਿਲਾਂ ਸੇਵਾ ਆ ਜੇ, ਹਫ਼ਤੇ ਦਾ ਰਾਸ਼ਨ ਚੱਲਦਾ, ਹਫ਼ਤੇ ਤੋਂ ਬਾਅਦ ਫੇਰ ਆ ਜਾਣਾ।
ਕੋਈ ਕਿਸੇ ਜ਼ਿਲ੍ਹੇ ਤੋਂ ਆ ਜਾਏ, ਕੋਈ ਮੁੜ ਕੇ
ਕੋਈ ਕਿਸੇ ਤੋਂ ਆ ਜੇ। ਪਰ ਸਾਡੇ ਲੋਕਾਂ ਦੀ ਕੀ ਆ, ਹੁਣ ਮੰਨ ਲਓ ਇੱਕ ਜ਼ਿਲ੍ਹੇ ਤੋਂ ਆ ਰਹੀ ਆ, ਦੂਜੇ ਤੋਂ ਵੀ ਆ ਰਹੀ ਆ, ਉਹਨਾਂ ਨੂੰ ਪਤਾ ਹੀ ਨਹੀਂ।
ਹੋੜ ਲੱਗੀ ਹੋਈ।
ਸੇਮ ਜਗ੍ਹਾ, ਸੇਮ ਲੋਕੇਸ਼ਨ ਤੇ ਆ ਰਹੀ ਆ। ਨੰਬਰ 2, ਦੂਸਰੀ ਗੱਲ ਇਹ ਆ ਵੀ ਜਿਹੜਾ ਸਾਡਾ ਲੰਗਰ ਆ ਬਾਬੇ ਨਾਨਕ ਦਾ 13-13, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ। ਇੱਥੇ ਬਾਬੇ ਸਭਰਾਵਾਂ ਵਾਲੇ ਵੀ ਲੰਗਰ ਰੱਖ ਰਹੇ ਆ, ਬਾਬੇ ਭੁੱਚੋ ਵਾਲੇ ਵੀ ਆ ਰਹੇ ਆ। ਕਹਿਣ ਦਾ ਭਾਵ ਕਿ ਸਾਡੇ ਕੋਲ ਸੱਤ ਅੱਠ ਜਿਹੜੀਆਂ ਸੰਪਰਦਾਵਾਂ ਵੱਡੀਆਂ ਨਾ, ਉਹ ਸਾਰੀਆਂ ਲੰਗਰ ਲੈ ਕੇ ਆ ਰਹੀਆਂ। ਸਾਡੇ ਵੱਲੋਂ ਕਿਸੇ ਨੂੰ ਮਨਾਹੀ ਨਹੀਂ ਗੀ, ਉਹ ਰੱਖਦੇ, ਅਸੀਂ ਵਰਤਾਉਂਦੇ ਆ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਗਾ। ਪਿੰਡ ਦੀਆਂ ਸੰਗਤਾਂ ਵੀ ਸਹਿਯੋਗ ਦਿੰਦੀਆਂ, ਕੋਈ ਦੁੱਧ ਵੱਲੋਂ ਕਰ ਰਿਹਾ, ਕੋਈ ਸੇਵਾ ਵੱਲੋਂ ਕਰ ਰਿਹਾ। ਜੇ ਅਸੀਂ ਕਹੀਏ ਨਾ ਵੀ ਸਾਡੇ ਵੱਲੋਂ ਚੱਲ ਰਿਹਾ, ਸਾਡੇ ਵੱਲੋਂ ਕੋਈ ਨਹੀਂ ਚੱਲ ਰਿਹਾ। ਇਹ ਬਾਬੇ ਨਾਨਕ ਦਾ ਲੰਗਰ ਆ, 20 ਰੁਪਏ ਦਾ ਜਿਹੜਾ ਚਲਾਇਆ ਸੀਗਾ, ਉਹੀ ਚੱਲ ਰਿਹਾ। ਬਾਕੀ ਸੰਗਤਾਂ ਜਿਹੜੇ ਮੈਸੇਜ ਹੋਲਡ ਕਰਨ ਦਾ ਮਤਲਬ ਇਹ ਨਹੀਂ ਵੀ ਇੱਥੋਂ ਅਸੀਂ ਮਨ੍ਹਾ ਕਰਦੇ ਹਾਂ ਸਮਾਨ ਨੂੰ। ਆਓ, ਕੋਈ ਪਾਣੀ ਲੱਥੇ ਤੋਂ ਸੰਗਤਾਂ ਡਾਇਰੈਕਟ ਆਉਣ, ਆਪਦੇ ਬੇਸ ਤੇ ਚੈੱਕ ਕਰਨ ਵੀ ਕਿਹਨੂੰ ਕੀ ਚੀਜ਼ ਦੀ ਲੋੜ ਆ, ਖਾਦ ਦੀ, ਡੀਜ਼ਲ ਦੀ। ਉਹ ਚੀਜ਼ਾਂ ਕਰਕੇ ਅਸੀਂ ਮਨ੍ਹਾ ਕਰ ਰਹੇ ਹਾਂ ਵੀ ਰੁਕੋ ਅਜੇ, ਅਜੇ ਲੰਮਾ ਸਮਾਂ ਇਹਨਾਂ ਦਾ ਸਾਥ ਦੇਣ ਦੀ ਲੋੜ ਹੈ, 5-7 ਦਿਨ ਦੀ ਲੜਾਈ ਨਹੀਂ ਹੈਗੀ ਗੀ। ਚੌਥੀ ਫਸਲ ਬਰਬਾਦ ਹੋ ਚੁੱਕੀ ਆ, ਅੱਗੇ ਪਤਾ ਨਹੀਂ ਸਰਕਾਰਾਂ ਨੇ ਕਿੰਨੀਆਂ ਇਹਨਾਂ ਦੀਆਂ ਫਸਲਾਂ ਬਰਬਾਦ ਕਰਨੀਆਂ।
ਆਪਾਂ ਅਖੀਰ 'ਚ ਗੱਲ ਕਰੀਏ ਬਾਈ ਜੀ, ਬੇਸ਼ੱਕ ਹੀ ਗੁਰੂ ਨਾਨਕ ਦਾ, ਬਾਬੇ ਨਾਨਕ ਦਾ 13-13 ਦਾ ਲੰਗਰ ਲੱਗਾ ਹੋਇਆ ਪਿੰਡ ਫੱਤੇਵਾਲੇ 'ਚ ਲੋਕੇਸ਼ਨ ਨਾਲ ਆਪਾਂ ਜਿਹੜੇ ਘਪਲੇਬਾਜ਼
ਫੱਤੇਵਾਲਾ ਪਿੰਡ ਮੱਲਾਂ ਵਾਲਾ ਸ਼ਹਿਰ ਆ ਜੀ, ਫਿਰੋਜ਼ਪੁਰ ਜ਼ਿਲ੍ਹਾ ਵਾ। ਬੰਨ੍ਹ ਦੇ ਉੱਪਰ ਪਾਣੀ ਦੇ ਕੰਢੇ ਤੇ ਲੰਗਰ ਚੱਲ ਰਹੇ ਆ।
ਠੀਕ ਹੈ ਜੀ, ਕੋਈ ਨਗਰ ਦਾ, ਕੋਈ ਇਲਾਕੇ ਦਾ ਨਾਂ ਲੈਣਾ ਚਾਹੋਗੇ, ਕੋਈ ਸੱਜਣਾਂ ਦੇ ਜਿਹੜੇ ਇੱਥੇ ਸੇਵਾ ਕਰ ਰਹੇ?
ਜੀ ਜੀ, ਬਾਕੀ ਇਸ ਸਾਡੇ ਲੰਗਰ ਦੇ ਨਾਂ ਤੇ ਕੋਈ ਵੀ ਸਾਡੇ ਤੋਂ ਪੈਸਾ ਜਾਂ ਰਸਦ ਮੰਗਦਾ, ਕੋਈ ਬਿਲਕੁਲ ਨਾ ਦਓ। ਜਿਹੜਾ ਸੇਵਾ ਕਰਨੀ ਚਾਹੁੰਦਾ ਇੱਥੇ ਆ ਕੇ ਆਪਦੇ ਹੱਥੀਂ ਸਾਡੇ ਤੱਕ ਪਹੁੰਚਾਵੇ, ਜਿਹੜੀ ਉਹ ਲੋਕਾਂ ਤੱਕ ਪਹੁੰਚਾ ਸਕੀਏ।
ਕੋਈ ਨੰਬਰ ਵਗੈਰਾ ਕੋਈ ਦੋ ਤਿੰਨ ਵੀਰਾਂ ਠੀਕ ਹੈ।
ਨਾ, ਨਾ ਜੀ, ਨੰਬਰ ਕਿਸੇ ਦਾ ਨਹੀਂ।
ਇੱਕ ਚੀਜ਼ ਹੋਰ ਅਸੀਂ ਚਾਹੂੰਗੇ, ਛੋਟੀ ਜਿਹੀ ਗੱਲ ਆ।
ਹਾਂਜੀ। ਹਾਂਜੀ।
ਕਹਿਣਾ ਚਾਹੂੰਗੇ, ਜੇ ਕਿਸੇ ਵੀਰ ਨੂੰ ਬੰਨ੍ਹ ਤੇ ਮਿੱਟੀ ਪਾਉਣ ਵਾਸਤੇ ਟਰੈਕਟਰਾਂ ਦੀ ਲੋੜ ਆ, ਟਰਾਲਿਆਂ ਦੀ ਲੋੜ ਆ, ਉਹ ਸਾਨੂੰ ਸੰਪਰਕ ਕਰ ਸਕਦਾ ਸਾਡੇ ਨਾਲ। ਅਸੀਂ ਟਰੈਕਟਰ ਟਰਾਲੇ ਦੇਵਾਂਗੇ ਉਹਨਾਂ ਨੂੰ। ਕਿਤੇ ਵੀ ਲੋੜ ਆ, ਅਸੀਂ ਉੱਥੇ ਪਹੁੰਚਾਵਾਂਗੇ। ਉਹਦੇ ਵਾਸਤੇ ਤੁਹਾਨੂੰ ਬਾਬਾ ਜੀ ਨੰਬਰ ਦੇ ਦਿੰਦੇ ਆ, ਉਹਦੇ ਵਾਸਤੇ ਸਾਨੂੰ ਕੋਈ ਸੰਪਰਕ ਕਰਨਾ ਹੋਵੇ, ਕਿਸੇ ਨੇ ਵੀ ਟਰੈਕਟਰ ਟਰਾਲਿਆਂ ਦੀ ਲੋੜ ਆ, ਉਹ ਅਸੀਂ ਪਹੁੰਚਾ ਦਾਂਗੇ।
ਮਿੱਟੀ ਦਾ ਵੀ
ਉਹ ਦੋ ਨੰਬਰ ਤੁਹਾਨੂੰ ਅਸੀਂ ਦੇ ਦਿੰਦੇ ਆ। ਇੱਕ 9463802625, 9463802625। ਟਰੈਕਟਰਾਂ ਦੀ ਲੋੜ ਆ ਲੰਗਰ ਆਪਣੇ ਮਿੱਟੀ ਵਾਸਤੇ, ਕਿਤੇ ਵੀ ਸਾਨੂੰ ਬੰਨਾਂ ਦੇ ਉੱਤੇ ਜਿੱਥੇ ਟੁੱਟਦੇ ਆ, ਜ਼ਰੂਰੀ ਆ ਸਾਨੂੰ। ਇੱਕ ਬਾਬਾ ਜੀ ਨੰਬਰ ਦੇਣਗੇ।
7347528890, 7347528890।
ਠੀਕ ਹੈ, ਠੀਕ ਹੈ।
ਕਿਸੇ ਨੂੰ ਵੀ ਲੋੜ ਆ, ਇੱਥੇ ਸਾਨੂੰ ਕਾਲ ਕਰਕੇ ਸਾਡੇ ਟਰੈਕਟਰਾਂ ਦੱਸ ਸਕਦੇ ਵੀ ਅਸੀਂ ਉੱਥੇ ਟਰੈਕਟਰ ਲੈ ਕੇ ਪਹੁੰਚਾਂਗੇ, ਕਿਤੇ ਵੀ ਆ, ਕਿੰਨੀ ਵੀ ਦੂਰ ਆ, ਅਸੀਂ ਪਹੁੰਚਾਂਗੇ।
ਠੀਕ ਹੈ ਬਾਈ, ਧੰਨਵਾਦ ਜੀ। ਸਾਰਿਆਂ ਦਾ ਧੰਨਵਾਦ। ਇੱਕ ਵਾਰੀ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਬਾਬੇ ਨਾਨਕ ਦੀ 13-13 ਦੀ ਜਿਹੜੀ ਹੱਟੀ ਸੀ, ਉੱਥੋਂ ਜਿਹੜਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ, ਵੱਡੇ ਪੱਧਰ ਤੇ ਰਸਦ ਪਹੁੰਚ ਰਹੀ ਹੈ। ਸੋ ਇਹਨਾਂ ਵੀਰਾਂ ਵੱਲੋਂ ਵੀ ਬੇਨਤੀ ਹੈ ਕਿ ਜਿੱਥੇ ਇਹ ਲੰਗਰ ਲਗਾਇਆ ਜਾ ਰਿਹਾ, ਜੇਕਰ ਕੋਈ ਮਦਦ ਕਰਨੀ ਹੈ ਕੋਈ ਇੱਥੋਂ ਤੱਕ ਅਪਰੋਚ ਕਰਨੀ ਹੈ ਤਾਂ ਸਿੱਧੇ ਆ ਕੇ ਇੱਥੇ ਕੋਈ ਰਸਦ ਦਾ ਜੋ ਵੀ ਪ੍ਰਬੰਧ ਇੱਥੇ ਕਰਨੇ ਆ, ਤੁਸੀਂ ਇੱਥੇ ਆ ਕੇ ਮੌਕੇ ਤੇ ਕਰੋ। ਜੇਕਰ ਕੋਈ ਸਾਡੇ ਨਾਂ ਤੇ ਉਗਰਾਹੀ ਕਰਦਾ, ਕੋਈ ਸਕੈਨਰ ਲਾ ਕੇ ਤੁਹਾਡੇ ਤੋਂ ਮਾਇਆ ਦੀ ਮੰਗ ਕਰਦਾ, ਤਾਂ ਉਹ ਬਿਲਕੁਲ ਗਲਤ ਹੈ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸੇਵਾਵਾਂ ਲਗਾਤਾਰ ਕਰ ਰਹੇ ਆ। ਵੀਰ ਕੁਲਦੀਪ ਸਿੰਘ ਜੀ ਹੈਗੇ ਆ ਮੱਲਾਂ ਤੋਂ, ਜਿਹੜੇ ਹੋਰ ਵੀ ਆਪਣੇ ਲਾਗੇ ਤੋਂ ਜਿਹੜੇ ਸੰਗਤ ਹੈਗੀ। ਇੱਕ ਵਾਰੀ ਤੁਹਾਨੂੰ ਹਾਲਾਤ ਵਿਖਾ ਦਿੰਦੇ ਆ ਸਾਰੇ, ਤਾਂ ਆਪਾਂ ਸਮਾਪਤੀ ਵੀ ਕਰ ਲਾਂਗੇ। ਜੋ ਹਾਲਾਤ ਹੈਗੇ ਆ ਇੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜੋ ਹਾਲਾਤ ਹੈਗੇ ਤੁਸੀਂ ਸਾਹਮਣੇ ਦੇਖ ਸਕਦੇ ਹੋ। ਪਿੰਡ ਫੱਤੇਵਾਲਾ ਸਾਹਮਣੇ, ਫੱਤੇਵਾਲੇ ਦੇ ਨਗਰ ਦੀਆਂ ਤਸਵੀਰਾਂ। ਅੱਗੇ ਪਿੰਡ ਆਲੇ ਵਾਲਾ ਇੱਥੋਂ ਕਰੀਬ 3 ਕਿਲੋਮੀਟਰ ਆ, ਆਸ਼ੀਕੇ ਤੇ ਮਾਸ਼ੀਕੇ ਕਾਫੀ ਜਿਹੜੇ ਚਾਰ ਪੰਜ ਨਗਰ ਹੈ, ਉੱਥੇ ਜਿਹੜਾ ਉਹਨਾਂ ਨਗਰਾਂ ਦਾ ਰਾਹਤ ਕੇਂਦਰ ਬਣਿਆ ਹੋਇਆ ਪਿੰਡ ਫੱਤੇਵਾਲਾ, ਨੇੜੇ ਮੱਲਾਂਵਾਲਾ ਖਾਸ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ ਤੇ ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।